ਊੜਾ ਆੜਾ ਈੜੀ ਸੱਸਾ ਹਾਹਾ ਕੱਕਾ ਕਮਲ।
ਨਾ ਸਿੱਖ ਤੇਥੋਂ ਸੌਲ ਬਣਵਾਊ ਏ।
ਖੱਖਾ ਖਰਗੋਸ਼, ਗੱਗਾ ਗਮਲਾ, ਘੱਗਾ ਘਰ।
ਕਮਲ ਚੁੰਨੀਆਂ ਬਣਵਾਊ ਤੇਥੋਂ। ਊੜਾ ਆੜਾ ਨਾ ਸਿਖਾਏ।
ਚੁੰਨੀਆਂ ਬਣੂ। ਅਈਆਂ ਖਾਲੀ, ਚੱਚਾ ਚਾਚਾ, ਛੱਛਾ ਛਤਰੀ, ਜੱਜਾ ਜਹਾਜ਼, ਜੱਜਾ ਝੰਡਾ, ਅਈਆਂ ਖਾਲੀ, ਟੈਂਗਾ ਟਮਾਟਰੀ, ਠੈ ਠੱਠਾ ਠੇਲਾ, ਡੱਡਾ ਡਮਰੂ, ਡੱਡਾ ਢੋਲ, ਨਾਨਾ ਖਾਲੀ।
ਹੂੰ।
ਅੱਗੇ ਤੱਤਾ ਤੋਤਾ ਥੱਥਾ, ਤੱਤਾ ਤੋਤਾ ਥੱਥਾ ਥੋਲਾ,
ਹਾਂ।
ਉਹ ਵੀ ਰੋੜੀ ਵਾਲੇ ਦਾ।
ਤੱਤਾ ਤੱਤਾ ਉਹ ਵੀ ਰੋੜੀ ਵਾਲੇ ਦਾ। ਦੱਦਾ ਦਾਦੂ ਵਾਲਾ ਬਾਬਾ,
ਹਾਂ।
ਤੱਦਾ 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 ਧੰਨਾ ਮਾਮਾ, ਨੰਨਾ ਨੰਨਾ ਨਰੈਣ,
ਧੰਨਾ। ਹਾਂ।
ਪੱਪਾ ਪਰਮਿੰਦਰ ਤਾਇਆ,
ਪੱਪਾ ਪੋਪਲ।
ਹਾਂ।
ਪੱਪਾ ਪੋਪਲ।
ਪਾਪਾ ਫਲ, ਪੱਪਾ ਫਤਿਹ, ਬੱਬਾ
ਬਲਜੀਤ।
ਬਲਜੀਤ।
ਬਲਜੀਤ, ਭੱਬਾ ਭਾਲੂ, ਮੰਮਾ ਮਾੜਾ,
ਹਾਂ।
ਮੰਮਾ ਮਾੜਾ, ਯਈਆ ਯੱਕਾ, ਰਾਰਾ ਰਾਜੂ, ਲੱਲਾ ਲਾਟੂ, ਵਾਵਾ ਵਾਜਾ, ਡਾੜਾ
ਹਾਂ।
ਰਾਜੂ ਨੂੰ ਪਛਾਣ ਗਈ ਛੇਤੀ।
ਖਾਲੀ ਖਾਲੀ
ਹੂੰ।
ਹੁਣ ਇਹ ਸੌਂਗੀ ਆ, ਲੋਰੀ ਲੈ ਕੇ ਸੌਂ ਜੂਗੀ।
ਖਾਲੀ। ਇਹਨੂੰ ਐ ਊੜਾ ਆੜਾ ਸਿਖਾ ਦਿਆ ਕਰੋ, ਉਹਦੀ ਸਿੱਖ ਜੂ। ਮੈਨੂੰ ਲੱਗਦਾ ਜਦੋਂ ਨੂੰ ਬੋਲਣ ਲੱਗੂ ਊੜਾ ਆੜਾ ਪੜਨ ਲੱਗ ਜੂਗੀ ਨਾ, ਹਨਾ?
ਹਾਂ।
ਫਿਰ ਇਹਨੂੰ ਮਸ਼ੀਨ ਲੈ ਕੇ ਦੇ ਦਾਂਗੇ।
ਆਈ ਫਿਰ ਮੈਂ
ਫਿਰ ਊੜਾ ਆੜਾ ਸੱਪ ਓਏ।
ਫਿਰ
ਜਦੋਂ ਬੈਠਣ ਲੱਗੂ ਨੂੰ ਰਾੜਾ, ਜਦੋਂ ਬੈਠਣ ਲੱਗ ਗਈ ਫਿਰ ਮਸ਼ੀਨ ਲੈ ਕੇ ਦੇ ਦਾਂਗੇ।
ਆਹ,
ਫਿਰ ਫਿਰ ਚੁੰਨੀਆਂ ਬਣਵਾਇਆ ਕਰੂੰ ਤੇ ਤੂੰ ਦੇਖ ਲਈ, ਫਿਰ ਝਾਕੇਂਗੀ।
ਬਣਾਈ ਚੱਲ ਪਏਗਾ।
ਚੁੰਨੀਆਂ ਬਣਵਾਇਆ ਕਰੂੰ, ਮਫਲਰ ਬਣਵਾਇਆ।